ਸ਼ਲੋਕ ਮਹੱਲਾ ਤੀਜਾ। ਹਉਮੈ ਜਲਤੇ ਜਲ ਮੂਏ, ਭਰਮ ਆਏ ਦੂਜੈ ਭਾਏ, ਪੂਰੇ ਸਤਿਗੁਰ ਰਾਖ ਲੀਏ, ਆਪਣੇ ਪੰਨੈ ਪਾਏ।
ਹਉਮੈ ਜਲਤੇ ਜਲ ਮੂਏ, ਜਿਹੜੇ ਹੰਕਾਰ ਦੇ ਵਿੱਚ ਜਲਦੇ ਤੇ ਤਾਂ ਜਲ ਕੇ ਮਰ ਗਏ, ਉਹਨਾਂ ਨੂੰ ਕੋਈ ਨਹੀਂ ਬਚਾ ਸਕਿਆ। ਜਿਹਨਾਂ ਨੇ ਹਉਮੈ ਨਹੀਂ ਤਿਆਗੀ ਉਹ ਜਲਦੇ ਮਰਦੇ ਮਰ ਗਏ, ਆਖਰ ਮਰੇ ਗਏ।
ਠੀਕ ਹੈ ਜੀ।
ਭਰਮ ਆਏ ਦੂਜੇ ਭਾਏ, ਕਿਉਂਕਿ ਉਹ ਮਾਇਆ ਵਾਲੇ ਲਾਗੇ, ਉਲਟੇ ਪਾਸੇ ਲਾਗੇ। ਆਪਣੇ ਸਨਮੁਖ ਨਹੀਂ ਰਹੇ ਸਤਿਗੁਰ ਤੇ, ਗਰਭ ਦੇ ਵਿੱਚ ਸਨਮੁਖ ਤੇ ਉਸ ਭਰਮ ਦੇ ਉਲਟੇ ਪਾਸੇ ਹੋ ਗਏ, ਪਿੱਠ ਕਰ ਲਈ, ਅੰਤਰ ਆਤਮਾ ਵੱਲ ਪਿੱਠ ਕਰ ਲਈ ਉਹਨਾਂ ਨੇ। ਅੱਖਾਂ ਔਰ ਕੰਨਾਂ ਨੇ ਬਾਹਰ ਜੋੜਤੇ ਹੋ, ਸੰਸਾਰ 'ਚ ਜੁੜੇ ਰਹਿ ਗਏ। ਭਰਮ ਆਏ ਦੂਜੇ ਪਾਏ, ਦੂਜੇ ਪਾਏ ਦੀ ਦੂਜੀ ਭੁੱਖ ਪੈਦਾ ਹੋ ਗਈ, ਦੂਜੇ ਸਰੀਰ ਦੀ, ਬਾਹਰਲੇ ਸਰੀਰ ਦੀ ਭੁੱਖ ਪੈਦਾ ਹੋ ਗਈ। ਅੰਦਰਲੇ ਸਰੀਰ ਦੀ ਭੁੱਖ ਲੈ ਕੇ ਆਇਆ ਸੀ, ਬਾਹਰਲੇ ਦੀ ਭੁੱਖ 'ਚ ਫਸ ਗਿਆ। ਬਾਹਰਲੇ ਦੀ ਭੁੱਖ 'ਚ ਫਸਿਆ, ਬਾਹਰੇ ਰਹਿ ਗਿਆ। ਬਾਹਰਲੇ ਦੀ ਭੁੱਖ ਬਾਹਰੋਂ ਪੈਦਾ ਹੋਣੀ ਸੀ, ਬਾਹਰੋਂ ਹੀ ਉਹਦਾ ਮਤਲਬ ਹੈ ਨਿਪਟਾਰਾ ਹੋਣਾ ਸੀ, ਭੁੱਖ ਦੂਰ ਹੋਣੀ ਸੀ ਪਦਾਰਥਾਂ ਨਾਲੇ। ਉਹ ਪਦਾਰਥਾਂ 'ਚ ਫਸ ਕੇ ਰਹਿ ਗਏ। ਭਰਮ ਆਏ ਦੂਜੇ ਪਾਏ, ਭਰਮ ਤੇ ਦੂਜੇ ਪਾ ਲੱਗ ਗਏ ਸੀ। ਜਿਵੇਂ ਤੋਤਾ ਹੁੰਦਾ, ਛੱਡਦੇ ਨੇ, ਨਲਕੀ ਤੇ ਬਹਿ ਜਾਂਦਾ, ਘੁੰਮ ਜਾਂਦੀ ਹੈ ਨਲਕੀ, ਥੱਲੇ ਨੂੰ ਹੋ ਜਾਂਦਾ ਤੋਤਾ, ਉਲਟਾ ਲਟਕਣ ਲੱਗ ਜਾਂਦਾ, ਐ ਭਰਮ ਕੇ ਤੇ ਪਾਸੇ ਝਾਕਦੇ। ਪੂਰੇ ਸਤਿਗੁਰ ਰੱਖ ਲਈਏ, ਆਪਣੇ ਪਰਨੇ ਪਾਏ। ਕੁਝ ਐਸੇ ਨੇ ਅਸੀਂ ਕਹਿੰਦੇ ਪੂਰੇ ਸਤਿਗੁਰ ਨੇ ਰੱਖ ਲਏ, ਕੋਈ ਪੂਰਾ ਸਤਿਗੁਰ ਮਿਲ ਗਿਆ। ਤੀਜੇ ਪਾਤਸ਼ਾਹ ਕਹਿ ਰਹੇ ਨੇ ਗੁਰੂ ਅਮਰਦਾਸ ਆਪਣੀ ਹੱਡ ਬੀਤੀ ਸੁਣਾ ਰਹੇ ਨੇ, ਪੂਰਾ ਸਤਿਗੁਰ ਮਿਲ ਗਿਆ ਸਾਨੂੰ, ਅਸੀਂ ਵੀ ਏਦਾਂ ਹੀ ਸੀ।
ਠੀਕ ਹੈ ਜੀ।
ਹਾਂ, ਸਾਨੂੰ ਪੂਰਾ ਸਤਿਗੁਰ ਕੋਈ ਮਿਲ ਗਿਆ ਜਿਹਨੂੰ ਸੱਚ ਦਾ ਗਿਆਨ ਪੂਰਾ ਸੀ ਨਾ, ਵਾਕਿਆ ਗਿਆਨ ਸੀ, ਉਹ ਮਿਲ ਗਿਆ ਸਾਨੂੰ, ਉਹਨੇ ਬਚਾ ਲਿਆ, ਨਹੀਂ ਤਾਂ ਮਾਲਾ ਫੇਰਦੇ ਸੀ। ਆਪਣੇ ਪਰਨੇ ਪਾਏ, ਆਪਣੇ ਲੜ ਲਾ ਲਏ। ਆਪਾਂ ਪਰਨੇ ਕਹਿੰਦੇ ਨਾ, ਪਰਨੇ ਪਾਏ, ਹਾਂ, ਆਪਣੇ ਲੜ ਲਾ ਲਏ, ਆਪਣੇ ਲੜ ਲਾ ਕੇ ਰੱਖ ਲਿਆ।
ਠੀਕ ਹੈ ਜੀ।
ਭਾਈ ਇੱਧਰ ਆ ਜਾਓ ਤੁਸੀਂ, ਆ ਰਹਾ ਹੈ। ਉਹ ਗਿਆਨ ਦੇ ਦਿੱਤਾ ਸੱਚ ਦਾ। ਹਾਂਜੀ,
ਇਹ ਜਗ ਜਲਤਾ ਨਦਰੀ ਆਇਆ, ਗੁਰ ਕੈ ਸ਼ਬਦ ਸੁਭਾਏ, ਸ਼ਬਦ ਰਤੇ ਸੇ ਸੀਤਲ ਭਏ, Nanak ਸੱਚ ਕਮਾਏ।
ਜੱਗ ਤਾਂ ਸਾਰਾ ਜਲਦਾ ਹੈ, ਪਰ ਦਿਖਦਾ ਨਹੀਂ, ਕਹਿੰਦੇ ਸਾਰੇ ਨੇ ਜਲਦਾ ਜਲਦਾ। ਇਹ ਜਗ ਜਲਤਾ ਨਜ਼ਰ ਹੀ ਆਇਆ, ਸਾਨੂੰ ਤਾਂ ਦੇਖਣ ਲੱਗਿਆ ਵੀ ਹਾਂ ਵਾਕਈ ਜਲਦਾ। ਗੁਰਮੁਖੀ ਨਜ਼ਰ ਹੀ ਆਇਆ। ਇਹ ਗੁਰਮੁਖ ਨੂੰ ਕਿਸੇ ਨੂੰ ਦਿਖਦਾ ਜਲਦਾ, ਕਹਿੰਦੇ ਸਾਰੇ ਹੀ ਨੇ, ਮੰਨਦੇ ਨਹੀਂ, ਸੁਣੀ ਸੁਣਾਈ ਕਹੀ ਜਾਂਦਾ। ਜਿਹਨੂੰ ਦਿਖ ਜਾਂਦਾ ਉਹ ਜਾਂਦਾ, ਉਹ ਨਹੀਂ ਜਾਂਦਾ, ਪਿੱਛੇ ਵਾਪਸ ਮੁੜਿਆ ਹੁੰਦਾ। ਜਿਹਨੂੰ ਦਿਖ ਜਾਂਦਾ ਵਾਪਸ ਮੁੜਿਆ ਹੁੰਦਾ, ਜਿਹਨੂੰ ਨਹੀਂ ਦਿਖਦਾ ਉਹ ਕਹਿੰਦਾ ਰਹਿੰਦਾ, ਜਲਦਾ ਵੀ ਰਹਿੰਦਾ। ਇਹ ਜਗ ਜਲਤਾ ਨਜ਼ਰੀ ਆਇਆ, ਕਿਵੇਂ ਆਇਆ? ਗੁਰ ਕੇ ਸ਼ਬਦ ਸੁਭਾਅ, ਗੁਰ ਕਾ ਸ਼ਬਦ ਉਪਦੇਸ਼ ਸੁਣਿਆ ਨਾ, ਚੰਗੀ ਭਾਵਨਾ ਨਾਲ ਸੁਣਿਆ, ਸੁਭਾਏ ਭਾਵਨਾ ਕਰਕੇ ਸੁਣਿਆ, ਐਵੇਂ ਚਿੱਟੀ ਚਿੱਟੀ ਸੁਣਿਆ, ਪੂਰੀ ਭਾਵਨਾ ਨਾਲ ਸੁਣਿਆ, ਸੁੱਖ ਨਾਲ ਸੁਣਿਆ, ਫੇਰ ਸਮਝ ਲੱਗੀ ਹਾਂ ਵਾਕਈ ਕਰਦਾ।
ਠੀਕ ਹੈ।
ਸ਼ਬਦ ਰਤੇ ਸੇ ਸੀਤਲ ਭਏ, ਸ਼ਬਦ ਦਾ ਰੰਗ ਚੜ ਗਿਆ, ਜਿਹਨਾਂ ਨੂੰ ਉਪਦੇਸ਼ ਦਾ ਰੰਗ ਚੜ ਗਿਆ ਨਾ, ਉਹ ਸ਼ਾਂਤ ਹੋ ਗਏ, ਜਲਦੇ ਨਹੀਂ ਹਨ। ਫਿਰ ਉਹਨਾਂ ਦਾ ਜਲਨ ਬੁਝ ਗਈ ਉਹਨਾਂ ਦੀ, ਬੁਝ ਗਈ ਅੱਗ ਨਿਕਸੇ ਨਾ ਧੂਆਂ, ਐਸੀ ਅੱਗ ਬੁਝੀ ਧੂਆਂ ਵੀ ਨਹੀਂ ਨਿਕਲਦਾ। Nanak ਸੱਚ ਸਮਾਏ, Nanak ਕਹਿੰਦਾ ਸੱਚ ਜੇ ਸਮਾ ਜਾਂਦੇ ਨੇ। ਤੀਜੇ ਪਾਤਸ਼ਾਹ Guru ਅਮਰਦਾਸ ਕਹਿੰਦੇ ਨੇ ਅਸੀਂ ਸੱਚ ਵਿੱਚ ਸਮਾ ਗਏ। ਏਦਾਂ ਹੀ ਹੁੰਦਾ ਰਹਿੰਦਾ ਇਹ। ਇਹ ਦੀ ਅਵਸਥਾ ਹੈ, ਗੁਰਮੁਖਾਂ ਦੀ ਅਵਸਥਾ ਇਹ ਐ ਹੋ ਜਾਂਦਾ। ਫਿਰ ਬਦਲਾਅ ਆਉਂਦਾ ਤਾਂ ਐ ਹੁੰਦਾ, ਨਹੀਂ ਤਾਂ ਜੱਗ ਚੱਲਦਾ ਹੀ ਹੈ ਸਾਰਾ।
ਠੀਕ ਹੈ ਜੀ।
ਹਾਂਜੀ,
ਸ਼ਬਦ ਰਤੇ ਸੋ ਸੀਤਲ ਪਏ, Nanak ਸੱਚ ਕਮਾਏ।
ਕਮਾਈ ਕਰਦੇ ਨੇ ਸੱਚ ਦੀ, ਝੂਠ ਦੀ ਨਹੀਂ ਕਰਦੇ। ਮਾਇਆ ਦੀ ਕਮਾਈ ਕਰਦੇ, ਝੂਠ ਦੀ ਕਮਾਈ ਹੈ। ਸੱਚ ਦਾ ਗਿਆਨ ਲੈਂਦੇ ਹਾਂ, ਸੱਚ ਦੀ ਕਮਾਈ ਹੈ। ਜਿਹੜਾ ਗਿਆਨ ਪ੍ਰਾਪਤ ਕਰ ਕਮਾਈ ਉਹ ਹੈ, ਪ੍ਰਾਪਤੀ ਹੁੰਦੀ ਹੈ ਉਹਨਾਂ ਦੇ ਵਿੱਚ। ਨਾਮ ਧਨ ਦੀ ਕਮਾਈ ਕਰਦੇ। ਹਾਂਜੀ,
ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ ਧੰਨ ਜਨਮ ਪਰਵਾਣ, ਜਿਨ੍ਹਾਂ ਸਤਿਗੁਰ ਜੀਵਦਿਆਂ ਮੋਇਆ ਨਾ ਵਿਸਰੈ ਸੇਈ ਪੁਰਖ ਸੁਜਾਨ।
ਉਹਨਾਂ ਦਾ ਸੇਵਿਆ ਹੋਇਆ ਸਤਿਗੁਰ ਸਫਲਾ ਹੋ ਜਾਂਦਾ। ਸਤਿਗੁਰ ਦੀ ਸੇਵਾ ਉਹਨਾਂ ਦੀ ਸਫਲ ਹੁੰਦੀ ਹੈ। ਸਤਿਗੁਰ ਦੀ ਸੇਵਾ ਹੁੰਦੀ ਉਹ ਸਫਲ ਹੈ ਜੇ ਕੋਈ ਕਰੇ।
ਅੱਛਾ ਜੀ,
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾਏ। ਸਤਿਗੁਰ ਦੀ ਸੇਵਾ ਬਿਰਥੀ ਨਹੀਂ ਜਾ ਸਕਦੀ ਕਦੇ ਵੀ। ਸਫਲੇ ਉਹ ਸਤਿਗੁਰ ਸੇਵਿਆ, ਸਤਿਗੁਰ ਦੀ ਸੇਵਾ ਸਫਲ ਹੋ ਜਾਂਦੀ ਹੈ। ਤਨ ਜਨਮ ਪ੍ਰਵਾਨ ਹੋਣਾ, ਜਨਮ ਧੰਨ ਹੋ ਜਾਂਦਾ, ਦਰਗਾਹ 'ਚ ਪ੍ਰਵਾਨ ਹੁੰਦਾ ਹੋ ਜਾਂਦਾ, ਜਨਮੇ ਪ੍ਰਵਾਨ ਹੋ ਜਾਂਦਾ ਜਾਂ ਸੇਵਾ ਪ੍ਰਵਾਨ ਹੋ ਜਾਂਦੀ ਹੈ, ਗੱਲ ਇੱਕੋ ਹੀ ਹੈ। ਇਹਨਾਂ ਸਤਿਗੁਰ ਜੀਵਦਿਆਂ ਮੋਇਆ ਨਾ ਵਿਸਰੈ, ਨਾ ਜੀਵਦਿਆਂ ਤਾਂ ਜੀਵਦਿਆਂ ਜਿਹਨਾਂ ਨੂੰ ਵਿਸਰਿਆ ਨਹੀਂ ਸਤਿਗੁਰ, ਉਹਨਾਂ ਨੂੰ ਮਰਿਆ ਤੇ ਵੀ ਨਹੀਂ ਵਿਸਰਦਾ ਹੁੰਦਾ। ਮੋਇਆ ਨਾ ਵਿਸਰੈ ਸਹੀ ਪੁਰਖ ਸੁਜਾਨ, ਉਹੀ ਪੁਰਖ ਨੇ ਜਿਹੜੇ ਉਹੀ ਸੁਜਾਨ ਨੇ, ਆਤਮਦਰਸ਼ੀ ਨੇ, ਉਹ ਦੇਸ ਗਿਆਨ ਵਾਲੇ ਨੇ। ਉਹਨਾਂ ਵਰਗਾ ਗਿਆਨ ਹੋਰ ਕਿਤੇ ਨਹੀਂ ਤੁਹਾਨੂੰ ਸੁਜਾਨ ਜਾਣਕਾਰੀ। ਹਾਂਜੀ,
ਠੀਕ ਹੈ। ਮੋਇਆ ਨਾ ਵਿਸਰੈ ਤੋਂ ਭਾਵ?
ਸੰਸਾਰੀ ਬੋਲੀ ਦੇ ਵਿੱਚ ਜਾਣੀ ਜਿਹਨੂੰ ਅਸੀਂ ਕਹਿੰਦੇ ਜਾਂ ਸਰੀਰ ਛੱਡ ਜਾਂਦੇ ਨੇ ਫਿਰ ਵੀ ਨਹੀਂ ਉਹਨੂੰ ਵਿਸਰਨਾ, ਤਾਂ ਬੁੱਧੀ ਕਰਕੇ, ਆਤਮਾ ਕਰਕੇ। ਆਤਮਾ ਤਾਂ ਨਿਕਲ ਜਾਂਦੀ ਹੈ ਫਿਰ ਵੀ ਨਹੀਂ ਵਿਸਰਦਾ, ਉਹਨਾਂ ਨੂੰ ਵਿਸਰੂ ਕਿਵੇਂ, ਦ੍ਰਿੜ ਹੋਇਆ ਹੋਇਆ।
ਠੀਕ ਹੈ ਜੀ। ਕੁਲ ਉਧਾਰੈ ਆਪਣਾ ਸੋ ਜਨ ਹੋਵੈ ਪ੍ਰਵਾਨ।
ਜਿਹੜੇ ਜਨ ਆਪਣੀ ਕੁਲ ਦਾ ਉਧਾਰ ਕਰਦੇ ਨੇ, ਕੁਲ ਕਿਹੜੀ ਹੈ? ਕੁਲ ਸਾਡੀ ਇੱਕੋ ਹੀ ਹੈ, ਇੱਕ ਪਿਤਾ ਇੱਕ ਸਕੇ ਭਰ ਕੇ ਸਾਰੇ ਜਿੰਨੇ ਆਦਮੀ ਨੇ, ਮਾਨਸ ਕੀ ਜਾਤ ਸਭ ਇੱਕੇ ਪਹਿਚਾਣ ਲਓ। ਜਿੰਨੇ ਸ੍ਰਿਸ਼ਟੀ ਦੇ ਆਦਮੀ ਨੇ ਸਾਰਿਆਂ ਦੀ ਇੱਕੋ। ਗੁਰਮੁਖ ਇਹ ਮੰਨਦੇ ਨੇ, ਦੂਜੀਆਂ ਮੱਤਾਂ ਵਾਲੇ ਮੰਨਦੇ ਨਹੀਂ। ਜਿਹੜੇ ਨਹੀਂ ਮੰਨਦੇ ਇਹ ਗੱਲ ਨੂੰ, ਉਹ ਸੰਪਰਦਾਇ ਨੇ, ਧਰਮ ਨਹੀਂ ਹੋ ਸਕਦਾ। ਧਰਮ ਇੱਕੋ ਹੀ ਹੈ ਸੰਸਾਰ ਦਾ, ਬਾਕੀ ਸੰਪਰਦਾਇ ਨੇ। ਉਹਨਾਂ ਨੇ ਕੁਛ ਉਹਨਾਂ ਦਾ ਦਾਇਰਾ ਹੈ, ਕੁਛ ਆਦਮੀ ਵਾਸਤੇ ਦਾਇਰਾ ਹੈ, ਉਹਨਾਂ ਦੀ ਉਹ ਬੈਨੀਫਿਟ ਦੀ, ਉਹਨਾਂ ਦੇ ਭਲੇ ਦੀ ਗੱਲ, ਉਹਨਾਂ ਦੀ ਉਹ ਚਿੰਤਾ ਉਹਨਾਂ ਨੂੰ। ਗੁਰਮੁਖਾਂ ਨੂੰ ਚਿੰਤਾ ਕੋਈ ਵੀ ਨਹੀਂ। ਉਹ ਕਹਿੰਦਾ ਪਰਮੇਸ਼ਰ ਨੂੰ ਚਿੰਤਾ, ਸਾਰਿਆਂ ਦੀ ਪਰਮੇਸ਼ਰ ਨੂੰ ਚਿੰਤਾ। ਗੁਰਮੁਖਾਂ ਦਾ ਤਾਂ ਫਰਜ਼ ਹੈ, ਉਹਨਾਂ ਨੂੰ ਕੋਈ ਗੱਲ ਦਾ ਪਤਾ ਲੱਗਿਆ ਉਹ ਬੁਲਾਉਂਦਾ ਪਰਮੇਸ਼ਰ, ਬੋਲਦੇ ਨੇ। ਸਾਰਿਆਂ ਦੇ ਉਧਾਰ ਦੀ ਗੱਲ ਹੈ Gurbani. ਜਿਹੜਾ ਸੁਣ ਲੂਗਾ, ਸਮਝ ਲੂਗਾ, ਕਮਾ ਲੂਗਾ, ਹੋ ਜੂਗਾ।
ਠੀਕ ਹੈ ਜੀ। ਗੁਰਮੁਖ ਮੂਏ ਜੀਵਦੇ ਪ੍ਰਵਾਨ ਹੈ, ਮਨਮੁਖ ਜਨਮ ਮਰਾਹੇ।
ਹਾਂਜੀ, ਗੁਰਮੁਖ ਜਿਹੜੇ ਮੋਏ ਜੀ ਦੋਨੇ ਜਗ੍ਹਾ ਪ੍ਰਮਾਣ ਨੇ, ਤੇ ਜੀਵਨ ਚ ਵੀ ਮਰੇ ਹੋਏ ਹੁੰਦੇ ਨੇ।
ਅੱਛਾ ਜੀ,
ਮਰਜ਼ੀ ਨਹੀਂ ਮਰਿਆ ਹੋਇਆ ਜਾਂ ਮਰਜ਼ੀ ਛੱਡੀ ਹੋਈ ਹੈ, ਦੂਏ ਜੀਵਨ ਦੇ ਜਿਉਂਦੇ ਹੀ ਮਰੇ ਹੁੰਦੇ ਨੇ ਉਹ।
ਠੀਕ ਹੈ ਜੀ। ਪ੍ਰਵਾਨ ਹੈ।
ਪ੍ਰਵਾਨ ਹੈ, ਉਹਨਾਂ ਦਾ ਮਰਨਾ ਪ੍ਰਵਾਨ ਹੋ ਗਿਆ ਜਿਉਂਦਿਆਂ ਦਾ ਹੀ।
ਠੀਕ ਹੈ ਜੀ।
ਜਿਹਨੇ ਆਪਣੀ ਮਰਜ਼ੀ ਤਿਆਗਤੀ ਉਹਦਾ ਜਿਉਂਦਿਆਂ ਦਾ ਹੀ ਮਰਨਾ ਪ੍ਰਵਾਨ ਹੈ, ਉਹਨੂੰ ਫਿਰ ਮੌਤ ਨਹੀਂ ਆਉਂਦੀ ਹੁੰਦੀ। ਸ਼ਬਦ ਮਰਿਆ ਮਰਿਆ ਫਿਰ ਜੀਵਨ ਤਾਂ ਫਿਰ ਮਰਨ ਨਾ ਹੋਈ। ਮਨਮੁਖ ਜਨਮੈ ਮਰਾਹੀ, ਮਨਮੁਖ ਜਿਹੜੇ ਜੰਮਦੇ ਮਰਦੇ ਰਹਿੰਦੇ ਨੇ, ਉਹਨਾਂ ਦਾ ਮਰਨਾ ਜਿਉਂਦਿਆਂ ਦਾ ਹੀ ਪ੍ਰਵਾਨ ਹੋ ਗਿਆ ਬਸ। ਉਹ ਜਿਉਂਦੇ ਜਾਂਦੇ ਨੇ, ਕੌਣ ਕਹੇ ਸਤਿਗੁਰ ਮੋਇਓ, ਫਿਰ ਉਹ ਮਰਦੇ ਨਹੀਂ ਹੁੰਦੇ। ਸਰੀਰ ਛੱਡ ਜਾਂਦੇ ਨੇ, ਮਰਦੇ ਨਹੀਂ ਹੁੰਦੇ, ਇਹਨੂੰ ਮਰਨਾ ਨਹੀਂ ਕਹਿੰਦੇ। ਕਰੈਕਟ ਕਰ ਗਏ ਆਪਣੀ ਹਿਸਾਬ ਨਾਲ ਗੱਲ ਉਹ ਜਿਹੜੀ ਉੱਤੇ ਕਹਿ ਕੇ ਆਏ ਨੇ ਨਾ, ਉੱਥੇ ਇੱਥੇ ਕਰੈਕਸ਼ਨ ਕਰਕੇ ਜੀਵਦੇ ਹੀ ਮਰੇ ਹੋਏ ਹੁੰਦੇ ਨੇ ਉਹ।
ਹਾਂਜੀ, ਠੀਕ ਹੈ। ਜਿੱਥੇ ਕਹਿੰਦੇ ਸੀ ਜਿੰਨਾ ਸਤਿਗੁਰ ਜੀਵਦਿਆਂ ਮੋਇਆਂ ਨਾ ਵਿਸਰੈ ਸਹੀ ਪੁਰਖ ਸੁਜਾਨ। ਠੀਕ ਹੈ ਜੀ।
ਹਾਂ, ਉਹ ਕਰੈਕਸ਼ਨ ਕੀਤੀ ਇੱਥੇ ਆ ਕੇ। ਹਾਂਜੀ,
Nanak ਮੂਏ ਨਾ ਆਖੀਐ ਜੇ ਗੁਰ ਕੇ ਸ਼ਬਦ ਸਮਾਏ।
ਹਾਂ ਦੇਖੋ, ਉਹਨਾਂ ਨੂੰ ਕਹਿੰਦੇ ਮਰੇ ਹੋਏ ਨਹੀਂ ਆਖਿਆ ਜਾ ਸਕਦਾ। ਭੱਟ ਨੇ ਇਹੀ ਗੱਲ ਇੱਥੇ ਚੱਕ ਕੇ ਭੱਟ ਨੇ ਉੱਥੇ ਸਵਈਏ ਦੀ ਗੱਲ ਲਿਖੀ ਹੈ, ਕੌਣ ਕਹੇ ਸਤਿਗੁਰ ਮੋਇਓ, Nanak ਮੂਏ ਨਾ ਆਖੀਐ, ਉਹਨਾਂ ਨੂੰ ਮਰੇ ਨਹੀਂ ਆਖਿਆ ਜਾ ਸਕਦਾ। ਇਸ ਕਰਕੇ ਉਹਨਾਂ ਦੀ ਬਰਸੀ ਨਹੀਂ ਮਨਾਈ ਜਾ ਸਕਦੀ। ਬਰਸੀ ਮਰੇ ਦੀ ਮਨਾਈ ਜਾ ਸਕਦੀ ਹੈ, ਜਿਉਂਦੇ ਦੀ ਨਹੀਂ ਮਨਾਈ ਜਾ ਸਕਦੀ। ਪਰ ਅਸੀਂ ਮਨਾਈ ਜਾਂਦੇ ਹਾਂ ਗੁਰੂਆਂ ਦੀਆਂ। ਕਿਉਂ? ਮਨਮੁਖ ਨੇ ਇਹ, ਇਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ।
ਹਾਂਜੀ,
ਜਿਹੜੇ ਗੁਰ ਕੇ ਸ਼ਬਦ ਚ ਸਮਾ ਜਾਂਦੇ ਨੇ ਉਹਨਾਂ ਨੂੰ ਮਰੇ ਨਹੀਂ ਆਖ।
ਠੀਕ ਹੈ ਜੀ।
ਸਾਨੂੰ ਤਾਂ ਇਹ ਕਿਹਾ ਸੀ ਦੱਬੀ ਜਾਂਦੇ, ਕਿਉਂਕਿ ਜਿਵੇਂ ਲੋਕ ਕਰਦੇ ਨੇ ਉਵੇਂ ਅਸੀਂ ਕਰੀ ਜਾਂਦੇ।
ਇਸਲਾਮ ਵਿੱਚ ਵੀ ਬਰਸੀ ਮਨਾਉਣਾ ਜਾਂ ਜਨਮ ਮਨਾਉਣਾ ਹਰਾਮ ਕਿਹਾ ਗਿਆ ਜੀ, ਪਰ ਅਸੀਂ ਲੱਗਦਾ ਹਿੰਦੂਆਂ ਤੋਂ ਇਹ ਸੇਧ ਲੈ ਰਹੇ ਹਾਂ।
ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਖਾਣਾ ਕਿਹਾ ਉਹਨੂੰ, ਇੱਕ ਅੱਖ ਹੈਗੀ ਉਹਦੀ, ਉਹਨੂੰ ਸਮਝ ਆਉਂਦੀ।
ਨਹੀਂ, ਐ ਹੋ ਗਿਆ ਨਾ ਵੀ ਜਨਮ ਅਸ਼ਟਮੀ, ਰਾਮਨੌਮੀ ਜਦ ਇਹ ਮਨਾਉਂਦੇ ਆ, ਫਿਰ ਸਾਡੇ ਪਰ ਵੀ ਉੱਧਰੋਂ ਅਸਰ ਪੈ ਰਿਹਾ।
ਹਾਂਜੀ,
ਪੌੜੀ। ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ, ਸਤ ਸੰਗਤੀ ਸਾਧੂ ਲਗ ਹਰ ਨਾਮ ਸਮਾਈਐ।
ਹਾਂ, ਹਰ ਪੁਰਖ ਹੈ ਜਿਹੜਾ ਨਿਰੰਜਨ ਹੈ ਉਹ। ਹਰ ਪੁਰਖ ਨਿਰੰਜਨ ਗੁਰ, ਹਰ ਪੁਰਖ ਨਿਰੰਜਨ ਮਾਇਆ ਰਹਿਤ ਹੈ। ਦੇਖੋ ਪੁਰਖ ਹੈ ਮਾਇਆ ਨਹੀਂ, ਇਸ ਕਰਕੇ ਜਿਉਂਦਾ ਪਰਮੇਸ਼ਰ ਜਿਉਂਦਾ, ਹਰ ਜਿਉਂਦਾ ਹੈ, ਕਿਉਂਕਿ ਉਹ ਮਾਇਆ ਨਹੀਂ ਹੈ। ਮਾਇਆ ਕਰਕੇ ਸਾਨੂੰ ਸਰੀਰ ਕਰਕੇ ਅਸੀਂ ਜਿਹੜਾ ਸਰੀਰ ਨਹੀਂ ਹੈ ਉਹਨੂੰ ਅਸੀਂ ਨਹੀਂ ਮੰਨਦੇ ਹੈਗੇ ਜਿਉਂਦਾ। ਹਾਲਾਂਕਿ ਜੀਵਨ ਉਹੀ ਹੈ ਅਸਲ, ਜਗ ਜੀਵਨ ਕੀ ਹੈ? ਜਿਹੜਾ ਹੰਸ ਵਿੱਚੋਂ ਨਿਕਲ ਗਿਆ ਉਹਦੇ ਕਰਕੇ ਸਰੀਰ ਅਸੀਂ ਇਹ ਨਹੀਂ ਅਸੀਂ ਵਿਚਾਰਿਆ ਵੀ ਸਰੀਰ ਨੂੰ ਜਿਉਂਦਾ ਰੱਖਣ ਵਾਲਾ ਤਾਂ ਉਹ ਆਪ ਹੈ ਜਿਹੜਾ ਵਿੱਚੋਂ ਨਿਕਲ ਗਿਆ। ਜਿੰਨਾ ਚਿਰ ਵਿੱਚ ਸਰੀਰ ਜਿਉਂਦਾ ਉਹਨੂੰ ਮਰਿਆ ਹੋਇਆ ਕਿਵੇਂ ਮੰਨ ਲਓਗੇ ਤੁਸੀਂ? ਉਹਨੇ ਦੁਬਾਰਾ ਆ ਕੇ ਹੋਰ ਸਰੀਰ ਜਿਉਂਦਾ ਕਰ ਲੈਣਾ, ਇੱਥੇ ਗੁੜ ਜਾਏਗਾ। ਉਹਦਾ ਜਗ ਜੀਵਨ ਹਰ ਪੁਰਖ ਨਾਲ ਸੇਵ ਹਰ ਨਾਮ ਧਿਆਈਐ, ਉਹਦੀ ਜੇ ਸੇਵੀਏ ਉਹਨੂੰ ਸਮਝੀਏ।
ਜੋ ਹਰ ਪੁਰਖ ਦੀ ਅਵਸਥਾ ਪ੍ਰਾਪਤ ਕਰਨ ਵਾਸਤੇ ਜੋ ਉਹਨੇ ਕੀਤਾ ਉਹੀ ਆਪਾਂ ਕੰਮ ਕਰੀਏ। ਤਾਂ ਹਰ ਨਾਮ ਦੇ ਵਿੱਚ ਧਿਆਨ, ਹਰ ਨਾਮ ਦੇ ਵਿੱਚ ਧਿਆਨ ਕਰਕੇ ਹੀ ਹਰ ਪੁਰਖ ਬਣ। ਹਰ ਨਾਮ ਕੀ ਹੈ? ਹੁਕਮ ਹੈ। ਹਰ ਨਾਮ ਹੁਕਮ 'ਚ ਧਿਆਨ ਰੱਖਣਾ, ਹੁਕਮ ਨੂੰ ਬੁੱਝਣਾ, ਭਾਣੇ ਦੇ ਵਿੱਚ ਚੱਲਣਾ, ਭਾਣੇ ਨੂੰ ਬੁੱਝਣਾ। ਹੁਕਮ ਬੂਝ ਪਰਮ ਪਦ ਪਾਈ, ਜੇ ਹੁਕਮ ਬੁੱਝ ਲਿਆ ਤਾਂ ਇਹਦੇ ਉੱਤੇ ਕੋਈ ਅਵਸਥਾ ਹੀ ਨਹੀਂ ਹੈ। ਹੋਰ ਸਤ ਸੰਗਤ ਸਾਧੂ ਲਗ ਹਰ ਨਾਮ ਸਮਾਈਐ। ਜੇ ਆਪਣੇ ਮਨ ਆਪਣੇ ਮੂਲ ਨਾਲ ਜੁੜ ਜਾਂਦਾ ਜਾ ਕੇ, ਇਹਨੂੰ ਸਤ ਸੰਗਤ ਕਹਿੰਦੇ। ਕਿਉਂ ਸਚਿਆਰਾ ਅੰਦਰਲਾ, ਸਚਿਆਰਾ ਸਤਪੁਰਖ ਸਤ ਅੰਦਰਲਾ। ਮਨ ਝੂਠ ਨੂੰ ਛੱਡ ਕੇ, ਸੰਸਾਰ ਨੂੰ ਛੱਡ ਕੇ, ਝੂਠੀ ਮਾਇਆ ਨੂੰ ਛੱਡ ਕੇ ਜੇ ਗੁਰ ਕੇ ਚਰਨੀ ਜਾ ਪੈਂਦਾ, ਢਹਿ ਪੈਂਦਾ ਦੁਆਰੇ, ਅੰਤਰ ਆਤਮਾ ਨਾਲ ਜੁੜ ਜਾਂਦਾ, ਅੰਤਰ ਆਤਮਾ ਦੀ ਆਵਾਜ਼ ਅਨੁਸਾਰ ਚੱਲਦਾ, ਤਾਂ ਸਤ ਸੰਗਤ ਹੁੰਦੀ ਹੈ ਇਹਦੀ।
ਠੀਕ ਹੈ,
ਸਾਧੂ ਲਗ ਹਰ ਨਾਮ, ਉਹੀ ਸਾਧੂ ਹੈ ਅੰਦਰਲਾ, ਉਹਦੇ ਨਾਲ ਜੁੜ ਗਿਆ, ਹਰ ਨਾਮ ਸਮਾਈਐ, ਤਾਂ ਹਰ ਨਾਮ ਦੇ ਵਿੱਚ ਸਮਾਇਆ ਜਾ ਸਕਦਾ। ਕਿਉਂਕਿ ਨਾਮ ਉਹਨੂੰ ਸੁਣਨਾ ਅੰਦਰਲੇ ਨੂੰ, ਇਹਨੇ ਉਹ ਚ ਸਮਾਉਣਾ।
ਠੀਕ ਹੈ ਜੀ।
ਹਾਂਜੀ।
ਹਰ ਤੇਰੀ ਵੱਡੀ ਕਾਰ ਮੈਂ ਮੂਰਖ ਲਾਈਐ, ਹਉ ਗੋਲਾ ਲਾਲਾ ਤੁਧ ਮੈਂ ਹੁਕਮ ਫਰਮਾਈਐ।
ਹਰ ਤੇਰੀ ਵੱਡੀ ਕਾਰ ਹੈ, ਹਰ ਤੇਰੀ ਕਾਰ ਬਹੁਤ ਵੱਡੀ ਹੈ, ਜਿਹੜੀ ਤੈਂ ਲਾਇਆ ਸਾਨੂੰ ਉਹ ਬਹੁਤ ਵੱਡਾ ਕੰਮ। ਮੈਂ ਮੂਰਖ ਲਾਈਐ, ਮੈਨੂੰ ਮੂਰਖ ਨੂੰ ਉਹ ਕਾਰ ਤੈਂ ਲਾਤਾ, ਉਹ ਮੇਰੇ ਕਰਨ ਵਾਲਾ ਕਿੱਥੇ ਸੀ ਕੰਮ, ਤੈਂ ਕਰਾ ਲਿਆ। ਵੱਡਾ ਕੰਮ ਸੀ। ਕੀ ਕੰਮ ਸੀ? ਆਹ ਦੱਸਣਾ ਰਸਤਾ, ਹਰ ਕਾ ਮਾਰਗ ਦੱਸਣਾ ਵੱਡਾ ਕੰਮ ਸੀ ਸੰਸਾਰ ਨੂੰ। ਤੈਨੂੰ ਸੁਣਦਾ, ਮੈਨੂੰ ਤਾਂ ਤੈਂ ਦੱਸ ਕੇ ਕਰਾ ਲਿਆ, ਮੈਨੂੰ ਕਾਰੇ ਲਾਇਆ ਹੋਇਆ ਸਰੀਰ ਚ, ਜਿਹਦਾ ਮਾਇਆ ਅਸਲ ਦੇ ਵਿੱਚ ਕਾਰ ਤੇਰੀ ਹੈ, ਤੂੰ ਕਰ। ਮੈਂ ਮੂਰਖ ਲਾਇਆ, ਮੈਂ ਮੂਰਖ ਸੀ ਜਿਹੜਾ ਕਾਰੇ ਲਾ, ਮੈਂ ਤਾਂ ਮੂਰਖ ਸੀ, ਤੇਰੇ ਨਾਲ ਲੜੀ ਜਾਂਦਾ ਸੀ, ਤੇਰੀ ਬਰਾਬਰੀ ਕਰਦਾ ਰਿਹਾ ਸੀ।
ਲਾਈਐ।
ਹਾਂਜੀ।
ਠੀਕ ਹੈ ਜੀ। ਹਾਂ ਗੋਲ
ਗੋਲਾ ਲਾਲਾ ਤੁਧ, ਹੁਣ ਮੈਂ ਗੋਲਾ ਲਾਲਾ ਤੇਰਾ, ਲਾਲਾ ਹੁੰਦਾ ਛੋਟਾ ਜਿਹਾ ਬੱਚਾ, ਗੋਲਾ ਜੋ ਤੂੰ ਕਹਿਣਾ ਜੋ ਉਹ ਮੈਂ ਭੱਜ ਕੇ ਕਰ।
ਅੱਛਾ ਜੀ।
ਜਿਵੇਂ ਨਿਆਣੇ ਨੂੰ ਆਪਾਂ ਕਹੀਏ ਉਹ ਫੜਾਓ ਫੜਾ, ਭੱਜਿਆ ਫਿਰਦਾ, ਐ ਭੱਜਿਆ ਫਿਰਦਾ। ਗੋਲਾ ਲਾਲਾ ਤੁਧ, ਮੈਂ ਹੁਕਮ ਫਰਮਾਈ ਹੈ, ਮੈਨੂੰ ਹੁਕਮ ਕਰ, ਹੁਕਮ ਕਰਦਾ ਰਹਿ ਤੂੰ, ਜੋ ਹੁਕਮ ਕਰੇਗਾ ਮੈਂ ਉਹਦੀ ਤਾਬਿਆ ਰਹੂੰਗਾ, ਉਹੀ ਕਰੂੰਗਾ।
ਠੀਕ ਹੈ ਜੀ। ਹਾਂ ਗੁਰਮੁਖੀ ਕਾਰ ਕਮਾਵਾਂ ਜੇ ਗੁਰ ਸਮਝਾਈਏ।
ਜੇ ਗੁਰ ਸਮਝਾਵੇ ਮੈਨੂੰ, ਮੈਂ ਗੁਰਮੁਖੀ ਕਾਰ ਗੁਰ ਦੇ ਇੱਛਾ ਰੱਖਦਾ ਹਾਂ। ਮੇਰੇ ਅੰਦਰ ਭੁੱਖ ਗੁਰਮੁਖੀ ਕਾਰ ਕਰਨ ਦੀ ਹੈਗੀ ਹੈ, ਮੈਂ ਗੁਰਮੁਖੀ ਕਾਰ ਕਮਾਵਾਂ ਜੇ ਗੁਰ ਸਤਿਗੁਰ ਮੈਨੂੰ ਸਮਝਾਵੇ, ਇਹ ਮੇਰੀ ਇੱਛਾ ਹੈਗੀ ਹੈ, ਇਹ ਤੁਸੀਂ ਸਮਝਾਉਂਦੇ ਰਹੋ ਤੇ ਮੈਂ ਕਰਦਾ ਰਹਾਂ, ਸਾਰੇ ਲੱਗਿਆ ਰਹੋ।
ਠੀਕ ਹੈ ਜੀ। ਇੱਥੇ ਦੂਸਰੀ ਪੌੜੀ ਸਮਾਪਤੀ ਹੈ ਜੀ।